GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਜੀ ਆਲੂ ਮੇਥੀ ਮਟਰ ਦੀ ਸਬਜ਼ੀ। ਮੇਥੀ ਦੀ ਸਬਜ਼ੀ ਤਾਂ ਤੁਸੀਂ ਬਹੁਤ ਵਾਰੀ ਬਣਾ ਕੇ ਖਾਧੀ ਹੋਊਗੀ ਤੇ ਅੱਜ ਆਪਾਂ ਬਣਾਵਾਂਗੇ ਜੀ ਸਿੰਪਲ ਤੇ ਸਾਦੇ ਤਰੀਕੇ ਨਾਲ, ਉਹ ਵੀ ਚੁੱਲ੍ਹੇ ਤੇ। ਤੇ ਆਓ ਫਿਰ ਹੁਣ ਸ਼ੁਰੂ ਕਰਦੇ ਹਾਂ ਮੇਥੀ ਦੀ ਸਬਜ਼ੀ ਬਣਾਉਣਾ। ਸਬਜ਼ੀ ਬਣਾਉਣ ਵਾਸਤੇ ਮੈਂ ਇੱਥੇ ਲਈ ਹੈ ਜੀ ਅੱਧਾ ਕਿਲੋ ਮੇਥੀ, ਯਾਨੀ ਕਿ 500 ਗ੍ਰਾਮ, ਦੋ ਗੁੱਛੀਆਂ ਮੇਥੀ ਦੀਆਂ, ਘਰ ਦੀ ਤੋੜੀ ਹੋਈ ਤਾਜ਼ਾ ਮੇਥੀ ਹੈ। ਇਹਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਲਿਆ। ਇੱਕ ਕੌਲੀ ਮਟਰ ਦੀ ਤੇ ਨਾਲ ਆਪਾਂ ਇੱਕ ਮੀਡੀਅਮ ਸਾਈਜ਼ ਦਾ ਆਲੂ ਪਾਵਾਂਗੇ ਤੇ ਦੋ ਲਏ ਆਪਾਂ ਤੜਕੇ ਵਾਸਤੇ ਪਿਆਜ਼ ਤੇ 5 ਤੋਂ 6 ਆਪਾਂ ਹਰੀਆਂ ਮਿਰਚਾਂ ਨੂੰ ਵੀ ਗ੍ਰਾਈਂਡ ਕਰਕੇ ਰੱਖ ਲਿਆ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਕਰਦੇ ਹਾਂ ਜੀ ਮੇਥੀ ਦੀ ਕਟਿੰਗ। ਮੇਥੀ ਦੀ ਕਟਿੰਗ ਕਰਨ ਵਾਸਤੇ ਆਪਾਂ ਥੋੜ੍ਹੀ ਥੋੜ੍ਹੀ ਮੇਥੀ ਆਪਾਂ ਇਸ ਤਰ੍ਹਾਂ ਹੱਥ ਨਾਲ ਸੈੱਟ ਕਰ ਲਾਂਗੇ। ਇਹਦੀਆਂ ਡੰਡੀਆਂ ਆਪਾਂ ਜਿਹੜੀਆਂ ਜ਼ਿਆਦਾ ਵੱਡੀਆਂ ਡੰਡੀਆਂ ਆਪਾਂ ਨਹੀਂ ਪਾਈਆਂ ਤੇ ਇਹ ਜਿਹੜੀਆਂ ਕੂਲੀਆਂ ਕੂਲੀਆਂ ਡੰਡੀਆਂ ਨੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੱਚੀਆਂ ਡੰਡੀਆਂ ਨੇ, ਇਹਨਾਂ ਨੂੰ ਆਪਾਂ ਪਾ ਲਾਂਗੇ ਵਿੱਚ ਹੀ। ਤੇ ਇਹਨੂੰ ਮੈਂ ਧੋ ਕੇ ਚੰਗੀ ਤਰੀਕੇ ਨਾਲ ਸਾਫ਼ ਕਰਕੇ ਤੇ ਰੱਖ ਲਿਆ ਸੀ ਤੇ ਹੱਥ ਦੇ ਨਾਲ ਇਸ ਤਰ੍ਹਾਂ ਕੱਟ ਕੇ ਤੇ ਬਾਅਦ ਵਿੱਚ ਆਪਾਂ ਕਰਦ ਦੇ ਨਾਲ ਬਰੀਕ ਬਰੀਕ ਕੱਟ ਕੇ ਤੇ ਸਾਰੀ ਮੇਥੀ ਨੂੰ ਇਸੇ ਤਰ੍ਹਾਂ ਕਰ ਲਾਂਗੇ ਤਿਆਰ। ਸਾਰੀ ਮੇਥੀ ਨੂੰ ਹੁਣ ਆਪਾਂ ਇਸੇ ਤਰ੍ਹਾਂ ਹੀ ਕੱਟ ਲਾਂਗੇ ਬਰੀਕ ਬਰੀਕ। ਮੇਥੀ ਆਪਾਂ ਸਾਰੀ ਕੱਟ ਕੇ ਕਰ ਲਈ ਹੁਣ ਤਿਆਰ। ਤੇ ਫਿਰ ਮੇਥੀ ਤੋਂ ਬਾਅਦ ਹੁਣ ਕੱਟ ਲਾਂਗੇ ਆਪਾਂ ਪਿਆਜ਼ ਤੇ ਫਿਰ ਲਾਉਂਦੇ ਆ ਜੀ ਸਬਜ਼ੀ ਨੂੰ ਤੜਕਾ। ਹੁਣ ਇੱਧਰ ਕੱਟ ਲੈਂਦੇ ਆ ਪਿਆਜ਼। ਪਿਆਜ਼ ਆਪਾਂ ਜ਼ਿਆਦਾ ਮੋਟੇ ਨਹੀਂ ਕੱਟਣੇ, ਬਿਲਕੁਲ ਬਰੀਕ ਬਰੀਕ ਪਿਆਜ਼ ਕੱਟਾਂਗੇ। ਪਿਆਜ਼ ਵੀ ਆਪਾਂ ਕੱਟ ਲਏ ਨੇ ਤੇ ਹੁਣ ਆਪਾਂ ਲਾਉਂਦੇ ਆ ਜੀ ਭੁਰਜੀ ਨੂੰ ਤੜਕਾ। ਤੁਸੀਂ ਚਾਹੋ ਤਾਂ ਇੱਥੇ ਅਦਰਕ ਤੇ ਲਸਣ ਵੀ ਪਾ ਸਕਦੇ ਹੋ ਤੇ ਮੈਂ ਇੱਥੇ ਅੱਜ ਇਕੱਲੇ ਹਰੀਆਂ ਮਿਰਚਾਂ ਦਾ ਤੇ ਪਿਆਜ਼ ਦਾ ਹੀ ਤੜਕਾ ਲਾਵਾਂਗੀ। ਤੇਲ ਆਪਣਾ ਹੋ ਗਿਆ ਚੰਗੀ ਤਰੀਕੇ ਨਾਲ ਗਰਮ। ਤੇਲ ਆਪਾਂ ਸਰੋਂ ਦਾ ਪਾਇਆ। ਸਰੋਂ ਦੇ ਤੇਲ ਦੇ ਵਿੱਚ ਜਿਹੜੀ ਭੁਰਜੀ ਬਣਦੀ ਆ ਬਹੁਤ ਸਵਾਦ ਬਣਦੀ ਆ। ਤੇ ਹੁਣ ਆਪਾਂ ਪਾ ਦਾਂਗੇ ਅੱਧਾ ਚਮਚ ਜੀਰਾ। ਜੀਰਾ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਪਿਆਜ਼। ਪਿਆਜ਼ ਭੁੰਨਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਪਾਵਾਂਗੇ ਹਰੀਆਂ ਮਿਰਚਾਂ ਤੇ ਪਿਆਜ਼ਾਂ ਨੂੰ ਕਰ ਲੈਣੇ ਲਾਲ। ਪਿਆਜ਼ ਆਪਾਂ ਭੁੰਨ ਲਏ ਨੇ ਚੰਗੀ ਤਰੀਕੇ ਦੇ ਨਾਲ, ਲਾਲ ਕਰ ਲਏ ਨੇ, ਗੋਲਡਨ ਬਰਾਊਨ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਪਾ ਦਾਂਗੇ ਜੀ ਇਹਨਾਂ ਵਿੱਚ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨੂੰ ਵੀ ਨਾਲ ਭੁੰਨ ਲਾਂਗੇ। ਇੱਧਰ ਆਪਾਂ ਲਿਆ ਜੀ ਇੱਕ ਮੀਡੀਅਮ ਸਾਈਜ਼ ਦਾ ਆਲੂ। ਆਲੂ ਆਪਾਂ ਜ਼ਿਆਦਾ ਨਹੀਂ ਪਾਉਣੇ ਭੁਰਜੀ ਦੇ ਵਿੱਚ ਤੇ ਛੋਟੇ ਛੋਟੇ ਇਹਨਾਂ ਦੇ ਪੀਸ ਕਰ ਲਾਂਗੇ ਕਰਦ ਦੇ ਨਾਲ, ਜ਼ਿਆਦਾ ਮੋਟੇ ਆਲੂ ਨਹੀਂ ਪਾਉਣੇ ਆਪਾਂ। ਤੇ ਆਲੂ ਆਪਾਂ ਕੱਟ ਲਏ ਨੇ ਤੇ ਹੁਣ ਆਪਾਂ ਪਾ ਦਿੰਨੇ ਆ ਮਸਾਲੇ ਦੇ ਵਿੱਚ ਹੀ।
ਤੇ ਨਾਲ ਹੀ ਆਪਾਂ ਲਏ ਇੱਕ ਕੌਲੀ ਮਟਰ, ਇਹਨਾਂ ਨੂੰ ਵੀ ਮਸਾਲੇ ਦੇ ਵਿੱਚ ਭੁੰਨ ਲਾਂਗੇ। ਹੁਣ ਆਪਾਂ ਇੱਥੇ ਪਾਵਾਂਗੇ ਜੀ ਸਵਾਦ ਅਨੁਸਾਰ 1 ਚਮਚ ਲੂਣ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ 1 ਚਮਚ ਆਪਾਂ ਪਾਵਾਂਗੇ ਹਲਦੀ ਦਾ। ਬਸ ਆਪਾਂ ਹੋਰ ਕੋਈ ਮਸਾਲਾ ਨਹੀਂ ਪਾਉਣਾ। ਤੇ ਆਲੂ ਤੇ ਮਟਰ ਜਿਹੜੇ ਆਪਾਂ ਪਾਏ ਨੇ, ਇਹਨਾਂ ਨੂੰ ਆਪਾਂ 2 ਤੋਂ 3 ਮਿੰਟ ਘੱਟ ਸੇਕ ਦੇ ਉੱਤੇ ਭੁੰਨ ਕੇ ਕਰਾਂਗੇ ਜੀ ਤਿਆਰ। ਤੇ ਬਹੁਤ ਹੀ ਸਵਾਦ ਆਪਣੀ ਜਿਹੜੀ ਅੱਜ ਦੀ ਭੁਰਜੀ ਆ ਬਣ ਕੇ ਤਿਆਰ ਹੋਏਗੀ। 2 ਤੋਂ 3 ਮਿੰਟ ਆਪਾਂ ਮਟਰ ਤੇ ਆਲੂਆਂ ਨੂੰ ਚੰਗੀ ਤਰੀਕੇ ਨਾਲ ਮਸਾਲੇ ਵਿੱਚ ਭੁੰਨ ਲਿਆ ਤੇ ਮਸਾਲੇ ਨੇ ਤੇਲ ਛੱਡ ਦਿੱਤਾ ਬਿਲਕੁਲ। ਤੇ ਹੁਣ ਆਪਾਂ ਇੱਥੇ ਪਾਵਾਂਗੇ ਇਹਦੇ ਵਿੱਚ ਮੇਥੀ। ਹੁਣ ਆਪਾਂ ਪਾ ਦਿੰਦੇ ਹਾਂ ਜੀ ਮੇਥੀ ਨੂੰ ਵੀ ਥੋੜੀ ਥੋੜੀ ਪਾ ਕੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਦਾਂਗੇ। ਸਾਰੀ ਮੇਥੀ ਨੂੰ ਆਪਾਂ ਕਰ ਦਿੰਦੇ ਮਸਾਲੇ ਦੇ ਵਿੱਚ ਮਿਕਸ। ਮੇਥੀ ਆਪਾਂ ਚੰਗੀ ਤਰੀਕੇ ਨਾਲ ਆਲੂ ਤੇ ਮਟਰ ਦੇ ਵਾਲੇ ਮਸਾਲੇ ਦੇ ਵਿੱਚ ਮਿਕਸ ਕਰ ਦਿੱਤੀ ਆ। ਤੇ ਹੁਣ ਆਪਾਂ 5 ਮਿੰਟ ਇਹਨੂੰ ਮੇਥੀ ਨੂੰ ਇਸੇ ਤਰ੍ਹਾਂ ਬਿਨਾਂ ਢੱਕੇ ਤੋਂ ਪਕਾਵਾਂਗੇ। ਲਓ ਜੀ, 5 ਮਿੰਟਾਂ ਵਿੱਚ ਬਣ ਕੇ ਹੋ ਗਈ ਜੇ ਬਿਲਕੁਲ ਤਿਆਰ ਆਲੂ ਮਟਰ ਮੇਥੀ ਦੀ ਭੁਰਜੀ, ਜਿਹਨੂੰ ਬਹੁਤ ਹੀ ਸਭ ਘੱਟ ਸਮਾਂ ਲੱਗਾ ਹੈ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।